ਇੱਕ ਤੇ ਕੁੜੀ ਨੇ ਮੇਰੀ ਜਾਨ ਖਾਧੀ ਆ, ਗੱਲ ਕਰ ਗੱਲ ਕਰ। ਚੰਗਾ ਭਲਾ ਆਪਣੇ ਪਿਓ ਦੇ ਸੁਭਾਅ ਦਾ ਪਤਾ ਵਾ। ਮੈਨੂੰ ਤਾਂ ਉਹਨਾਂ ਨਾਲ ਗੱਲ ਕਰਨ ਲੱਗੇ ਤਾਂ ਉੱਦਾਂ ਵੀ ਡਰ ਲੱਗਦਾ।
ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਦੱਸੋ, ਠੀਕ ਠਾਕ?
ਅਸੀਂ ਵੀ ਠੀਕ ਆ। ਹੋਰ ਸੁਣਾਓ, ਸਿਹਤਾਂ ਠੀਕ ਆ?
ਵਧੀਆ ਵਧੀਆ, ਸਭ ਕਿਰਪਾ ਮਾਲਕ ਦੀ।
ਡਿਊਟੀ ਕਿੱਦਾਂ ਚੱਲਣ ਡਈ?
ਡਿਊਟੀ ਵਧੀਆ ਚੱਲਦੀ ਪਈ ਆ।
ਆਉਣਾ ਨਹੀਂ ਅਜੇ?
ਨਹੀਂ, ਅਜੇ ਨਾ ਲੱਗ ਜਾਣਾ ਟਾਈਮ ਥੋੜਾ, ਮਹੀਨਾ ਕੁ।
ਅੱਛਾ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਕਰੋ।
ਮੈਂ ਸੋਚਣ ਡਈ ਹਾਂ ਵੀ ਕੁੜੀ ਦੀ ਪੜ੍ਹਾਈ ਪੂਰੀ ਹੋ ਗਈ ਆ, ਰਿਜ਼ਲਟ ਵੀ ਆ ਗਿਆ ਵਾ।
ਹੂੰ। ਅੱਛਾ।
ਤੇ ਹੁਣ ਸਾਨੂੰ ਉਹਦੇ ਵਿਆਹ ਬਾਰੇ ਸੋਚਣਾ ਚਾਹੀਦਾ ਵਾ, ਕੋਈ ਰਿਸ਼ਤਾ ਰੁਸ਼ਤਾ ਲੱਭੀਏ ਉਹਦੇ ਵਾਸਤੇ ਚੰਗਾ।
ਉਹ ਜਿੱਦਾਂ ਤੂੰ ਕਹਿੰਦੀ ਆ ਭਲੀ ਰੋਕੇ ਵੇਖ ਲਾ, ਉਹ ਤੇ ਲੱਭਣਾ ਹੀ ਇੱਕ ਦਿਨ।
ਉਹ ਨਾ ਪ੍ਰੀਤ ਨੇ ਮੇਰੇ ਨਾਲ ਗੱਲ ਕੀਤੀ ਸੀ ਵੀ ਉਹਦੇ ਨਾਲ ਇੱਕ ਮੁੰਡਾ ਪੜ੍ਹਦਾ ਵਾ,
ਹੂੰ। ਹੂੰ।
ਘਰੋਂ ਚੰਗੇ ਆ, ਇੱਕ ਦੂਜੇ ਨੂੰ ਪਸੰਦ ਕਰਦੇ ਆ।
ਅੱਛਾ।
ਜੇ ਤੁਸੀਂ ਕਹੋ ਤੇ ਗੱਲ ਅੱਗੇ ਤੋਰੀਏ।
ਨਹੀਂ, ਕੀ ਕਾਰੋਬਾਰ ਹਿਸਾਬ ਕਿਤਾਬ ਕੀ ਆ ਮੁੰਡੇ ਦਾ?
ਮੁੰਡੇ ਦਾ ਪਿਓ ਬਾਹਰ ਵਾ, ਚੰਗੀ ਕਮਾਈ ਆ, ਪੈਲੀ ਬੰਨਾ ਹੈਗਾ ਵਾ, ਵਧੀਆ ਕਮਾਈ ਆਉਣ ਡਈ ਘਰੋਂ ਵੀ ਤੇ ਬਾਹਰੋਂ ਵੀ, ਘਰ ਬਾਰ ਬਣਿਆ ਵਾ ਸੋਹਣਾ।
ਹਾਂ। ਹੂੰ। ਅੱਛਾ। ਨਹੀਂ, ਤੂੰ ਮੈਨੂੰ ਇਹ ਦੱਸ ਸਾਫ਼ ਸਾਫ਼ ਵੀ ਮੁੰਡਾ ਕੀ ਕਰਦਾ ਵਾ?
ਮੁੰਡਾ ਤੇ ਅਜੇ ਵਿਹਲਾ ਹੀ ਆ, ਪਰ ਚਲੋ ਆਪੇ ਕਿਤੇ ਨਾ ਕਿਤੇ ਸੈੱਟ ਹੋ ਜਾਊਗਾ।
ਤੂੰ ਮੇਰੀ ਗੱਲ ਸੁਣ, ਤੇਰਾ ਦਿਮਾਗ ਤੇ ਨਹੀਂ ਖਰਾਬ? ਉਹ ਵਿਹਲੜ ਮੁੰਡੇ ਦੇ ਗੱਲ ਮੈਂ ਆਪਣੀ ਧੀ ਨੂੰ ਲਾਦਾ? ਉਹ ਕਾਰੋਬਾਰ ਤੇ ਦੁਨੀਆ ਨੂੰ ਨੌਕਰੀਆਂ ਅੱਗੇ ਨਹੀਂ ਮਿਲਣ ਡੀਆਂ, ਤੂੰ ਕੀ ਸਮਝਦੀ ਆ ਕਿ ਮੈਂ ਵਿਹਲੜ ਤੇ ਗੱਲ ਲਾਦਾ?
ਮੈਂ ਸੋਚਦੀ ਸੀ ਵੀ ਚਲੋ ਜੇ ਪ੍ਰੀਤ ਨੂੰ ਪਸੰਦ ਆ ਤੇ ਆਪੇ ਕਿਤੇ ਨਾ ਕਿਤੇ ਸੈੱਟ ਹੋ ਹੀ ਜਾਊਗਾ।
ਉਹ ਮੇਰੀ ਗੱਲ ਸੁਣ ਲਾ, ਖਾਧਿਆਂ ਖੂਹ ਖਾਦੇ ਆ, ਖਾਧੇ ਜਾਂਦੇ ਆ। ਮੈਂ ਵਿਹਲੜ ਤੇ ਗੱਲ ਨਹੀਂ ਲਾਉਣੀ ਧੀ, ਤੇ ਤੈਨੂੰ ਮੈਂ ਚੱਕੇ ਦਾ ਦੱਸਦਾ, ਮੇਰੇ ਵੱਲੋਂ ਜੋ ਕੋਰੀ ਨਾ, ਠੀਕ ਆ? ਦੱਸ ਦਵੇਂ ਉਹ ਕੁੜੀ ਨੂੰ ਵੀ ਕਿ ਮੇਰੇ ਵੱਲੋਂ ਕੋਰੀ ਨਾ, ਜਦੋਂ ਤੱਕ ਮੁੰਡਾ ਕੰਮ ਕਾਰ ਨਹੀਂ ਕਰਦਾ, ਕੋਈ ਨੌਕਰੀ ਪੇਸ਼ੇ ਤੇ ਨਹੀਂ ਲੱਗਦਾ, ਮੈਂ ਉਹਨੂੰ ਉਸ ਤੇ ਵਿਹਲੜ ਤੇ ਲੜ ਨਹੀਂ ਲਾਉਣਾ ਕੁੜੀ ਨੂੰ।
ਪਰ ਮੇਰੀ ਗੱਲ ਤੇ ਸੁਣੋ, ਚਲੋ ਜੇ ਕੁੜੀ ਪਸੰਦ ਕਰਦੀ ਆ ਤੇ ਇੱਕ ਵਾਰੀ ਵੇਖ ਲੈਂਦੇ, ਵੇਖਣ 'ਚ ਕੀ ਹਰਜ ਸੀ?
ਯਾਰ, ਕੁੜੀ ਪਸੰਦ ਕਰਦੀ ਆ, ਸਾਡੇ ਖਾਨਦਾਨ ਚ ਏਦਾਂ ਨਹੀਂ ਹੋਇਆ ਕਦੀ ਪਹਿਲਾਂ ਤੇ ਨਾ ਹੋਣਾ ਵਾ। ਦੱਸ ਦੇਵੀਂ ਕੁੜੀ ਨੂੰ, ਜਿੱਥੇ ਮੈਂ ਕਹੂੰਗਾ ਉੱਥੇ ਹੀ ਵਿਆਹ ਕਰਨਾ ਪੈਣਾ ਵਾ।
ਮੇਰੀ ਗੱਲ ਸੁਣੋ, ਇੱਕ ਵਾਰੀ ਫੇਰ ਸੋਚ ਲਓ।
ਹੂੰ। ਹਾਂ।
ਅਗਲੇ ਆਂਦੇ ਆ ਵੀ ਅਸੀਂ ਕੋਈ ਖਰਚਾ ਨਹੀਂ ਕਰਵਾਉਣਾ ਤੁਹਾਡਾ, ਥੋੜ੍ਹੇ ਦੋ ਚਾਰ ਬੰਦੇ ਆਉਣਗੇ ਤੇ ਗੁਰਦੁਆਰੇ ਲਾਵਾਂ ਫੇਰੇ ਕਰ ਲੈਣਗੇ, ਨਾ ਕੋਈ ਲੈਣ ਦੇਣ ਵਾ।
ਹੂੰ। ਹੂੰ। ਅੱਛਾ, ਤੇ ਇਹ ਗੱਲ ਵਾ, ਉਹ ਤੇਰਾ ਦਿਮਾਗ ਖਰਾਬ ਵਾ? ਉਹ ਕੱਲੀ ਕੱਲੀ ਮੇਰੀ ਧੀ ਤੇ ਮੈਂ ਕੰਨੋਂ ਫੜ ਕੇ ਬਾਹਰ ਕੱਢ ਦਵਾਂ ਹੈ? ਉਹ ਲੋਕ ਕੀ ਕਹਿਣਗੇ? ਕਹਿਣਗੇ ਵੀ ਕੱਲੀ ਕੱਲੀ ਕੁੜੀ ਆ, ਚੁੰਨੀ ਚੜਾਵਾ ਕਰਕੇ ਲੜ ਲਾਤੀ। ਉਹ ਗੱਲ ਸੁਣ ਲੈ ਮੇਰੀ, ਮੈਂ ਏਦਾਂ ਨਹੀਂ ਹੋਣਾ ਦੇਣਾ ਤੇ ਨਾ ਮੈਂ ਏਦਾਂ ਕਰਨਾ ਹੀ। ਉਹ ਮੇਰੇ ਵੱਲੋਂ ਕੋਰੀ ਨਾ ਹੀ ਉਹ ਬਿਲਕੁਲ ਤੂੰ ਸਮਝ ਜਾ ਔਰ ਮੈਨੂੰ ਜ਼ਿਆਦਾ ਹੁਣ ਗੁੱਸਾ ਨਾ ਦਵਾਵੀਂ।
ਚਲੋ ਠੀਕ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਪਰ ਕੁੜੀ ਨੇ ਮੈਨੂੰ ਇੰਨਾ ਜ਼ੋਰ ਪਾਇਆ, ਕਰ ਗੱਲ ਕਰ ਗੱਲ। ਗੱਲ ਵੀ ਉਹਨਾਂ ਦੀ ਸਹੀ ਆ। ਲੋਕ ਕੀ ਕਹਿਣਗੇ ਵੀ ਸਾਰੀ ਉਮਰ ਕਮਾਈ ਕੀਤੀ ਆ ਤੇ ਕਾਹਦੇ ਵਾਸਤੇ ਕੀਤੀ ਜੇ ਕੁੜੀ ਦਾ ਵਿਆਹ ਇੱਦਾਂ ਹੀ ਕਰਨਾ ਸੀ? ਤੇ ਪ੍ਰੀਤ ਨੇ ਤੇ ਪਤਾ ਨਹੀਂ ਕੀ ਸੋਚਿਆ। ਇੰਨੀਆਂ ਰੀਝਾਂ ਸੀ ਸਾਡੇ ਮਨ ਦੇ ਵਿੱਚ। ਜੇ ਅਸੀਂ ਦੁਨੀਆਦਾਰੀ ਵੱਲ ਵੇਖੀਏ ਤੇ ਪ੍ਰੀਤ ਦੀਆਂ ਖੁਸ਼ੀਆਂ ਨਹੀਂ ਮਿਲਦੀਆਂ, ਤੇ ਜੇ ਅਸੀਂ ਪ੍ਰੀਤ ਵੱਲ ਵੇਖੀਏ ਤੇ ਦੁਨੀਆਦਾਰੀ ਤੋਂ ਮਾਰੇ ਪੈਂਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅੱਜ ਕੱਲ੍ਹ ਦੇ ਕੁੜੀਆਂ ਦੇ ਮੁੰਡਿਆਂ ਨੂੰ ਹੋ ਕੀ ਗਿਆ ਵਾ, ਮਾਂ ਪਿਓ ਨੂੰ ਕਿਹੜੀ ਜਗ੍ਹਾ ਤੇ ਲਿਆ ਕੇ ਖਿਲਾਰ ਦਿੰਦੇ ਆ। ਸੁਣ ਲਿਆ ਹੁਣ ਆਪਣੇ ਕੰਨੀ? ਰੋਜ਼ ਦਿਹਾੜੀ ਮੇਰੇ ਤੇ ਪ੍ਰੈਸ਼ਰ ਪਾਇਆ ਸੀ, ਕਰ ਗੱਲ ਪਾਪਾ ਦੇ ਨਾਲ, ਕਰ ਗੱਲ ਪਾਪਾ ਦੇ ਨਾਲ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਇੱਕੋ ਹੀ ਗੱਲ ਕਹੀ ਜਾਂਦੇ ਉਹ ਵੀ ਵੀ ਵਿਹਲੜ ਦੇ ਲੜ ਮੈਂ ਕਿੱਦਾਂ ਲਾ ਦਾਂ, ਤੇ ਉਹਨਾਂ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਹੀ ਉਹ। ਹੁਣ ਮੈਨੂੰ ਇਸ ਗੱਲ ਦਾ ਜ਼ੋਰ ਨਹੀਂ ਪਾਉਣਾ ਦੁਬਾਰਾ, ਤੇ ਦੁਬਾਰਾ ਘਰ ਦੇ ਵਿੱਚ ਇਹ ਗੱਲ ਹੋਣੀ ਵੀ ਨਹੀਂ ਚਾਹੀਦੀ। ਪ੍ਰੀਤ ਵੇਖ, ਜੋ ਹੋ ਗਿਆ ਹੋ ਗਿਆ। ਜੋ ਤੈਨੂੰ ਪਤਾ ਨਾ ਵੀ ਤੇਰੇ ਪਾਪਾ ਨੂੰ ਇਹ ਰਿਸ਼ਤਾ ਨਹੀਂ ਮਨਜ਼ੂਰ, ਤੇ ਦੁਬਾਰਾ ਹੁਣ ਇਹ ਗੱਲ ਨਾ ਕਰੀ, ਤੇ ਉਹਦੇ ਨਾਲ ਵੀ ਫੋਨ ਤੇ ਗੱਲ ਕਰਨ ਦੀ ਲੋੜ ਨਹੀਂ ਆ। ਵੇਖ ਪੁੱਤ, ਅਸੀਂ ਤੇਰੇ ਵਾਸਤੇ ਵਧੀਆ ਤੋਂ ਵਧੀਆ ਰਿਸ਼ਤਾ ਲੱਭਾਂਗੇ। ਤੂੰ ਸਾਡੇ ਕੱਲੀ ਕੱਲੀ ਧੀ ਆ। ਜੇ ਤੇਰੇ ਪਾਪਾ ਇਹ ਗੱਲ ਕਹਿ ਵੀ ਰਹੇ ਆ ਨਾ, ਤੇ ਤੇਰੇ ਭਲੇ ਵਾਸਤੇ ਕਹਿਣ ਡਏ ਆ। ਪ੍ਰੀਤ, ਤੂੰ ਤੇ ਕੱਲਾ ਆਪਣੇ ਬਾਰੇ ਸੋਚਦੀ ਆ, ਸਾਨੂੰ ਬੜਾ ਕੁਝ ਸੋਚਣਾ ਪੈਂਦਾ, ਰਿਸ਼ਤੇਦਾਰੀ, ਭੈਣ ਭਰਾ, ਦੁਨੀਆਦਾਰੀ, ਸਾਰਾ ਕੁਝ ਵੇਖਣਾ ਪੈਂਦਾ ਵਾ। ਤੇ ਸਭ ਤੋਂ ਵੱਡੀ ਗੱਲ ਆ ਕਿ ਤੇਰੀਆਂ ਖੁਸ਼ੀਆਂ।
ਜਦੋਂ ਮੰਮੀ ਮੈਂ ਖੁਸ਼ ਹੀ ਨਾ ਹੋਈ ਤੇ ਫਿਰ ਕੀ ਕਰਨੀਆਂ ਮੇਰੀਆਂ ਖੁਸ਼ੀਆਂ ਨੂੰ? ਆਪਣੀਆਂ ਖੁਸ਼ੀਆਂ ਤੁਸੀਂ ਅੱਗੇ ਰੱਖਣ ਡੇ ਆ, ਮੇਰੀਆਂ ਤੇ ਮੇਰੇ ਵੱਲ ਤੇ ਨਹੀਂ ਨਾ ਵੇਖਦੇ ਤੁਸੀਂ ਦੋਵੇਂ ਜੀ।
ਪ੍ਰੀਤ, ਪ੍ਰੀਤ, ਤੂੰ ਕਿੱਦਾਂ ਹਾਂ ਗੱਲ ਕਹੀ ਜਾਣ ਡਈ? ਮੈਨੂੰ ਤੇ ਉਹਨਾਂ ਨਾਲ ਗੱਲ ਕਰਨ ਤੋਂ ਵੀ ਸ਼ਰਮ ਆਉਣ ਡਈ ਸੀ ਵੀ ਕੁੜੀ ਆਪਣੇ ਮੂੰਹ ਆਪਣੇ ਵਾਸਤੇ ਰਿਸ਼ਤਾ ਮੰਗਣ ਡਈ ਆ, ਤੇ ਮੈਂ ਤੇਰੀ ਮਾਂ ਵਾਂ। ਜਦੋਂ ਤੇਰਾ ਮਾਂ ਪਿਓ ਕਹਿਣ ਡਿਆ ਵਾ ਵੀ ਅਸੀਂ ਇੱਕ ਵਿਹਲੇ ਮੁੰਡੇ ਦੇ ਲੜ ਤੈਨੂੰ ਨਹੀਂ ਲਾਉਣਾ, ਸਾਨੂੰ ਇਹ ਰਿਸ਼ਤਾ ਨਹੀਂ ਮਨਜ਼ੂਰ, ਤੇ ਤੂੰ ਕਿਉਂ ਜਿੱਦ ਕਰਨ ਡਈ ਆ?
ਤੇ ਮੰਮੀ, ਸਾਰੀ ਉਮਰ ਤੇ ਨਹੀਂ ਨਾ ਉਹਨੇ ਵਿਹਲਾ ਰਹਿਣਾ, ਕੰਮ ਤੇ ਕਰਨਾ ਹੀ ਆ ਨਾ।
ਕੱਲ ਕਿੰਨੇ ਵੇਖਿਆ ਪ੍ਰੀਤ, ਜਿਹੜਾ ਅੱਜ ਵਿਹਲਾ ਬੈਠਾ, ਨੌਕਰੀਆਂ ਹੱਥ 'ਚ ਫੜੀਆਂ? ਨੌਕਰੀ ਤੇ ਪਹਿਲਾਂ ਨਹੀਂ ਕਿਸੇ ਨੂੰ ਮਿਲਣ ਡਈ। ਤੈਨੂੰ ਮੈਂ ਇੱਕੋ ਗੱਲ ਸਾਫ਼-ਸਾਫ਼ ਕਹਿਤੀ ਆ ਵੀ ਤੇਰੇ ਪਿਓ ਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ, ਤੇ ਅੱਜ ਤੋਂ ਬਾਅਦ ਮੈਨੂੰ ਫੋਨ ਲੈ ਕੇ ਨੁਕਰਾਂ 'ਚ ਵੜੀ ਨਹੀਂ ਤੈਨੂੰ ਚਾਹੀਦੀ। ਅਗਲੇ ਨੇ ਮੇਰਾ ਫੱਕਾ ਨਹੀਂ ਛੱਡਿਆ ਆ, ਤੇਰੇ ਕਹਿਣ ਤੇ ਮੈਂ ਉਹਦੇ ਨਾਲ ਗੱਲ ਕਰ ਲਈ। ਪਤਾ ਕਿੰਨੀਆਂ ਗੱਲਾਂ ਕਰਵਾਈਆਂ ਵਾ। ਚੱਲ ਜਾ ਕੇ ਹੁਣ ਆਪਣਾ ਕੰਮ ਕਰ।
ਮੈਨੂੰ ਪਹਿਲਾਂ ਹੀ ਪਤਾ ਸੀ ਕਿ ਡੈਡੀ ਨੇ ਨਹੀਂ ਮੰਨਣਾ।
ਡੈਡੀ ਦਾ ਫੋਨ। ਸਤਿ ਸ਼੍ਰੀ ਅਕਾਲ ਡੈਡੀ, ਕੀ ਹਾਲ ਚਾਲ ਆ? ਕਿਉਂ, ਕੀ ਹੋਇਆ ਵਾ? ਉਹ ਡੈਡੀ, ਹੁਣ ਨਹੀਂ ਰਿਸ਼ਤਾ ਸਹੀ ਹੈਗਾ ਤਾਂ ਜਵਾਬ ਦੇ ਦਿੱਤਾ ਵਾ, ਉਹਦੇ ਵਿੱਚ ਦੱਸ ਕਿਹੜੀ ਗੱਲ ਆ? ਉਹ ਬਾਬਾ, ਤੁਸੀਂ ਮੇਰੇ ਨਾਲ ਗੱਲ ਪਈ ਜਾਓ, ਬਹੁਤੀ ਗੱਲ ਆ ਨਾ ਮੰਮੀ ਨਾਲ ਕਰ ਲਓ ਗੱਲ, ਸਾਰਿਆਂ ਦੀ ਸਲਾਹ ਦੇ ਨਾਲ ਹੀ ਕੀਤਾ ਵਾ। ਰੁਕ ਜਾਓ, ਮੈਂ ਮੰਮੀ ਨਾਲ ਕਰਾਉਣਾ ਗੱਲ। ਮੰਮੀ, ਡੈਡੀ ਨਾਲ ਗੱਲ ਕਰ ਲਓ, ਐਵੇਂ ਮੇਰੇ ਦੁਆਲੇ ਹੋਈ ਜਾਣ ਡੇ ਆ।
ਹੈਲੋ, ਕੀ ਹਾਲ ਨੇ? ਠੀਕ ਠਾਕ ਆਈ ਤੇ ਆਹ ਮੁੰਡੇ ਦੁਆਲੇ ਕਿਹੜੀ ਗੱਲੋਂ ਹੋ ਗਏ ਜੇ? ਲੈ ਹਾਂ, ਤੁਹਾਨੂੰ ਕਿੱਥੋਂ ਪਤਾ ਲੱਗ ਗਿਆ ਇਸ ਗੱਲ ਦਾ? ਤੇ ਮਨਪ੍ਰੀਤ ਦੀਆਂ ਸੁਣ ਕੇ ਤੁਸੀਂ ਦੁਆਲੇ ਹੋ ਗਏ ਜੀ ਉਹਦੇ, ਸਾਡੀ ਵੀ ਕੋਈ ਸੁਣ ਲਓ ਨਾ। ਉਹ ਕੁਛ ਨਹੀਂ ਨਾ ਤੇ ਮੁੰਡੇ ਦਾ ਹੀ ਮਨ ਮਿਲਿਆ ਵਾ ਤੇ ਨਾ ਕੁੜੀ ਦਾ ਹੀ। ਤੇ ਕੱਲ ਨੂੰ ਵਿਆਹ ਕਰਕੇ ਇੱਥੇ ਖਲਾਰਾ ਹੋਰ ਪੈ ਜਾਂਦਾ ਤੇ ਫੇਰ ਚੰਗੇ ਰਹਿਣਾ ਸੀ। ਉਹ ਕੁਛ ਨਹੀਂ ਹੁੰਦਾ, ਬਥੇਰੇ ਰਿਸ਼ਤੇ ਹੋ ਜਾਣੇ ਆ, ਐਵੇਂ ਨਾ ਇਦਾਂ ਕਰੋ। ਉਹ ਨਹੀਂ ਨਹੀਂ, ਐਵੇਂ ਨਾ ਮੁੰਡੇ ਨਾਲ ਖਿਜੀ ਜਾਓ। ਕੋਈ ਗੱਲ ਨਹੀਂ, ਮੁੜ ਕੇ ਨਜਿੱਠਣੀਆਂ ਜਿਹੜੀਆਂ ਉਹ ਸੌਖੀਆਂ ਸੀ, ਹੁਣ ਚੰਗਾ ਹੋ ਗਿਆ, ਪਹਿਲਾਂ ਪਹਿਲਾਂ ਸਾਰਾ ਕੰਮ ਹੋ ਗਿਆ ਆ। ਕੋਈ ਗੱਲ ਨਹੀਂ, ਫਿਕਰ ਨਾ ਕਰੋ, ਕਰ ਲੈਣਾ ਹੀ ਰਿਸ਼ਤਾ, ਠੀਕ ਹੈ ਨਾ? ਨਾ ਆਇਓ ਤੁਸੀਂ ਕਿਸੇ ਗੱਲ 'ਚ ਨਹੀਂ ਆਉਣਾ ਤੇ ਵਿਆਹ ਤੇ ਆ ਜਾਓਗੇ ਨਾ? ਉਹ ਚਲੋ ਠੀਕ ਆ ਬਾਬਾ, ਚਲੋ ਠੀਕ ਆ, ਓਕੇ ਬਾਏ।
ਮੰਮੀ, ਕੀ ਕਹਿੰਦਾ ਡੈਡੀ?
ਕਹਿਣਾ ਕੀ ਆ ਡੈਡੀ ਨੇ, ਪਰਸੋਂ ਹੀ ਗਏ ਹਨਾ, ਉਹ ਮਨਪ੍ਰੀਤ ਦੇ ਪਾਨ ਚੜਾਤੀ ਆ ਫੋਨ ਲਾ ਕੇ, ਉਹ ਤੇ ਕਈ ਕੋ ਵੱਧ ਘੱਟ। ਹੁਣ ਕੋਈ ਗੱਲ ਨਹੀਂ, ਮੈਂ ਪਤਾ ਤੇ ਤੈਨੂੰ ਵੀ ਹੈਗਾ ਹੀ ਆ ਵੀ ਕਿਹੜਾ ਇੱਕ ਜਾਣੇ ਨੂੰ ਫੋਨ ਲਾਉਣਾ ਹੁੰਦਾ ਵਾ, ਕਦੀ ਉਹਨੂੰ ਲਾ, ਕਦੀ ਉਹਦੇ ਕੋਲ ਪੁੱਛ, ਕਦੀ ਇਹਦੇ ਕੋਲ ਪੁੱਛ, ਕੀ ਪਤਾ ਉਹਨੇ ਵੱਧ ਘੱਟ ਕਿੰਨੀਆਂ ਕੁ ਲਾਹ ਚੜਾ ਕਰਕੇ ਤੇ ਗੱਲਾਂ ਦੱਸ ਦਿੱਤੀਆਂ ਵਾ, ਤਾਈਓ ਤਾਂ ਇੰਨਾ ਕੰਮ ਗਰਮ ਹੋਣ ਡਿਆ ਵਾ। ਤੇ
ਇਸੇ ਕਰਕੇ ਮੈਂ ਤੁਹਾਡੇ ਨਾਲ ਗੱਲ ਕਰਾਤੀ, ਮੈਂ ਕਿਹਾ ਮੇਰੇ ਮੂੰਹੋਂ ਕੋਈ ਵੱਧ ਘੱਟ ਨਿਕਲ ਗਈ ਨਾ, ਹੋਰ ਇਹਨਾਂ ਕੋ ਪੰਗਾ ਪੈ ਜੇ।
ਆ ਕੋਈ ਗੱਲ ਨਹੀਂ, ਤੂੰ ਇਹ ਨਾ ਟੈਨਸ਼ਨ ਲੈ ਪਿਓ ਆਪਣੇ ਦੀ, ਆ ਮੈਂ ਆਪੇ ਸਾਂਭ ਲੈਣਾ ਵਾ ਤੇ ਸਾਰਾ ਕੰਮ ਕਰ ਲੈਣਾ ਵਾ। ਤੈਨੂੰ ਪਤਾ ਵਾ ਜਦੋਂ ਗੁੱਸਾ ਚੜਿਆ ਹੋਵੇ ਨਾ ਫਿਰ ਬੜਾ ਕੁਛ ਹੁੰਦਾ ਵਾ, ਸੁਭਾਅ ਦਾ ਤੇ ਤੈਨੂੰ ਵੀ ਪਤਾ ਹੀ ਆ ਜਿੱਦਾਂ ਦਾ ਹੈਗਾ ਈ।
ਸਹੀ ਗੱਲ ਆ, ਉਦਾਂ ਹੈ ਡੈਡੀ ਲਾਈ ਲੱਗ ਗਈ ਆ, ਜੇ ਉਹਨੇ ਦੱਸੀਆਂ ਵਾ ਤਾਂ ਸਾਡੇ ਦੁਆਲੇ ਹੋ ਗਏ ਆ, ਜੇ ਹੋਈ ਪਹਿਲਾਂ ਦੱਸੀਆਂ ਹੁੰਦੀਆਂ ਤਾਂ ਭਾਵੇਂ ਉਹਦੇ ਦੁਆਲੇ ਹੋ ਜਾਂਦੇ ਭੂਆ ਦੇ।
ਆਹੋ, ਤੇ ਤਾਈਓ ਤਾਂ ਅਸੀਂ ਕੋਈ ਦੱਸੀ ਨੀ ਗੀ। ਜੇ ਅਸੀਂ ਦੱਸ ਦਿੰਦੇ ਨਾ ਤੇ ਫਿਰ ਉਹਦੀ ਖੈਰ ਨਹੀਂ ਸੀ ਹੋਣੀ, ਤੇ ਪਰ ਉਹਨੇ ਦੱਸ ਦਿੱਤੀਆਂ ਹੀ।
ਭੂਆ ਦਾ ਕੰਮ ਵੇਖ ਲਾ, ਟਲਦੀ ਨਹੀਂ ਹੈਗੀ ਅਜੇ ਵੀ ਹੈ।
ਨਹੀਂ ਨਹੀਂ, ਟਲਣਾ ਨੀਗਾ ਉਹਨੇ, ਬੜਾ ਕੰਮ ਭਖਣ ਡਿਆ ਵਾ। ਤੇ ਮੈਂ ਕਿਹਾ ਕੁਛ ਨਹੀਂ ਹੁੰਦਾ, ਮੁੰਡੇ ਨੂੰ ਵਿਆਹੁਣਾ ਵਿਆਹ ਲਾਂਗੇ, ਕਾਹਦੀ ਟੈਨਸ਼ਨ ਵਾ? ਵੇ ਤੂੰ ਪਿਓ ਆਪਣੇ ਦੀ ਛੱਡ, ਉਹ ਕੁੜੀ ਨੂੰ ਮਿਲਣ ਗਿਆ ਹਾਂ, ਮੈਨੂੰ ਇਹ ਦੱਸ ਵੀ ਕੀ ਕਹਿੰਦੀ ਆ ਉਹ?
ਕਹਿਣਾ ਉਹਨੇ ਕੀ ਆ, ਮੈਂ ਉਹਨੂੰ ਸਾਰੀ ਗੱਲ ਦੱਸ ਦਿੱਤੀ ਆ।
ਅੱਛਾ।
ਤੇ ਮੈਂ ਕਿਹਾ ਮੇਰੀ ਤਾਂ ਮਾਤਾ ਰਾਜੀ ਆ ਵਿਆਹ ਨੂੰ, ਤੇ ਤੂੰ ਆਪਣੇ ਘਰਦਿਆਂ ਨਾਲ ਗੱਲ ਕਰ ਤੇ ਮੈਨੂੰ ਦੱਸ, ਆਪਾਂ ਛੇਤੀ ਵਿਆਹ ਕਰਨਾ ਆ।
ਫੇਰ ਕੀ ਆਂਦੀ?
ਕਹਿੰਦੀ ਸੀ ਘਰ ਜਾ ਕੇ ਦੱਸੂਗੀ, ਤੇ ਸਗੋਂ ਮੈਂ ਵੀ ਨਹੀਂ ਉਹਨੂੰ ਪੁੱਛਿਆ। ਫੋਨ ਲਾ ਕੇ ਸਗੋਂ ਪੁੱਛਦਾ ਵਾਂ ਵੀ ਕੀਤੀ ਆ ਗੱਲ ਕਿ ਨਹੀਂ ਕੀਤੀ।
ਤੇ ਪੁੱਛ ਲਾ ਤੂੰ, ਉਹਦਾ ਫੋਨ ਆ ਨਾ ਠੀਕ ਆ, ਆਪ ਲਾ ਕੇ ਪੁੱਛ ਉਹਨੂੰ।
ਚਲੋ ਮੈਂ ਆਪ ਹੀ ਲਾ ਲੈਣਾ ਵਾ।
ਸਾਨੂੰ ਕੋ ਪਤਾ ਤੇ ਲੱਗੇ ਕਿ ਗੱਲਬਾਤ ਦਾ।
ਆਹੋ, ਤੇ ਹੋਰ ਕਰਕੇ ਗੱਲ ਫਿਰ ਮੈਂ ਦੱਸਦਾ ਤੁਹਾਨੂੰ ਹੈਂ।
ਕਰ ਕਰ ਗੱਲ, ਅਸੀਂ ਵੀ ਕੋਈ ਕੰਮ ਕਰਨ ਵਾਲੇ ਬਣੀਏ।
ਹੈਲੋ।
ਹੈਲੋ, ਹਾਂ ਕੀ ਹਾਲ ਚਾਲ ਆ?
ਖੇਤ ਸਵਾਹ ਹਾਲ ਚਾਲ ਆ।
ਕਿਉਂ, ਕੀ ਗੱਲ ਹੋਈ ਆ?
ਉਹੀਓ ਗੱਲ ਹੋਈ ਜੇ ਜਿਹਦਾ ਡਰ ਸੀ। ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਮੇਰੇ ਡੈਡੀ ਬੜੇ ਹੋਰ ਸੁਭਾਅ ਦੇ ਆ। ਅਗਲੇ ਸਿੱਧਾ ਮੇਰੀ ਮੰਮੀ ਨੂੰ ਆਂਦੇ ਆ, ਮੇਰੀ ਇੱਜ਼ਤ ਦਾ ਸਵਾਲ ਆ, ਮੈਂ ਇਹ ਕੰਮ ਨਹੀਂ ਕਰਨਾ। ਨਾਲੇ ਉਂਝ ਵੀ ਮੁੰਡਾ ਕਹਿੰਦੇ ਵਿਹਲਾ ਵਾ, ਮੈਂ ਨਹੀਂ ਉੱਥੇ ਵਿਆਹ ਕਰਨਾ ਇਹਦਾ।
ਤੇ ਤੂੰ ਸਾਰੀ ਗੱਲ ਕਰਨੀ ਸੀ ਨਾ, ਦੱਸਣਾ ਸੀ ਸਭ ਕੁਛ।
ਅੜੇ ਤੁਹਾਨੂੰ ਕੀ ਲੱਗਦਾ ਵਾ ਕਿ ਮੈਂ ਗੱਲ ਨਹੀਂ ਦੱਸੀ ਵੀ? ਮੈਂ ਤੇ ਮੰਮੀ ਨੂੰ ਕੱਲੀ ਕੱਲੀ ਗੱਲ ਦੱਸੀ ਸੀ। ਮੰਮੀ ਨੇ ਗਾੜੀ ਉਦਾਂ ਹੀ ਡੈਡੀ ਨਾਲ ਗੱਲ ਕੀਤੀ ਆ, ਪਰ ਨਹੀਂ ਡੈਡੀ ਕਿਸੇ ਗੱਲ ਤੇ ਆਉਂਦੇ ਹੈਗੇ ਵੀ, ਬੜਾ ਸੁਭਾਅ ਉਹਨਾਂ ਦਾ ਭੈੜਾ ਵਾ।
ਚੱਲ ਠੀਕ ਆ ਬਾਬਾ, ਮੇਰੀ ਗੱਲ ਸੁਣ, ਤੂੰ ਐਵੇਂ ਖਪੀ ਨਾ ਜਾ, ਹੌਸਲੇ ਤੋਂ ਕੰਮ ਲੈ। ਮੈਂ ਤਾਂ ਮੰਮੀ ਇਦਾਂ ਕਰਦੇ ਆ, ਇੱਥੇ ਆਉਂਦੇ ਆ ਆਪਾਂ, ਅਸੀਂ ਆ ਕੇ ਕਰਦੇ ਆ ਗੱਲ।
ਉਹ ਖਪਾਣਾ ਤੇ ਹੋਰ ਕੀ ਕਰਾਂ ਵੀ, ਤੁਹਾਡੇ ਇੱਥੇ ਕੀ ਹੋਣਾ ਵਾ? ਉਹ ਕੋਈ ਹੱਲ ਨਹੀਂ ਹੋਣਾ, ਮੈਨੂੰ ਪਤਾ ਵਾ ਨਾ ਸਾਡੇ ਘਰਦਿਆਂ ਦਾ ਸੁਭਾਅ ਕਿੱਦਾਂ ਦਾ ਆ।
ਸਮਝਿਆ ਕਰ, ਫੋਨ ਤੇ ਗੱਲ ਕੀਤਿਆਂ ਹੋਰ ਗੱਲ ਹੁੰਦੀ ਆ, ਇੱਥੇ ਆਵਾਂਗੇ ਸਾਹਮਣੇ ਬਹਿ ਕੇ ਗੱਲ ਕਰਾਂਗੇ ਨਾ ਤਾਂ ਹੋਰ ਗੱਲ ਵਾ।
ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਆਪਣਾ ਆ ਕੇ ਇੱਥੇ ਆ ਕੇ ਸ਼ੱਕ ਕੱਢ ਲਓ।
ਚੱਲ ਠੀਕ ਆ, ਤੂੰ ਫਿਕਰ ਨਾ ਕਰ ਕਿਸੇ ਵੀ ਗੱਲ ਦਾ, ਆਪਾਂ ਇੱਥੇ ਆ ਗਏ ਨਾ ਸਾਰਾ ਕੁਝ ਸੈੱਟ ਹੋ ਜਾਣਾ, ਨਾ ਫਿਕਰ ਕਰ।
ਚਲੋ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਗੱਲ ਕਰ ਲੈਂਦੀ ਆ। ਪਰ ਵਿੱਕੀ ਮੈਨੂੰ ਪਤਾ ਵਾ, ਜਿੱਥੇ ਡੈਡੀ ਨੇ ਇੱਕ ਵਾਰੀ ਨਾ ਕਰ ਦਿੱਤੀ ਨਾ ਤੇ ਨਾ ਵਾ, ਡੈਡੀ ਬਾਅਦ ਚੋਂ ਹਾਂ ਨਹੀਂ ਕਰਦੇ ਹੈਗੇ। ਡੈਡੀ ਦਾ ਸੁਭਾਅ ਇਦਾਂ ਦਾ ਵਾ।
ਚੱਲ ਠੀਕ ਆ।
ਹਾਂ, ਹੋ ਗਈ ਗੱਲ?
ਗੱਲ ਤੇ ਹੋ ਗਈ ਆ, ਉੱਥੇ ਹੋਰ ਹੀ ਸਿਆਪਾ ਪੈ ਗਿਆ।
ਹਾਏ, ਕਾਹਦਾ ਸਿਆਪਾ ਪੈ ਗਿਆ ਆ?
ਉਹਨੇ ਘਰਦਿਆਂ ਨਾਲ ਗੱਲ ਕੀਤੀ, ਉਹਦਾ ਪਿਓ ਨਹੀਂ ਉਹ ਮੰਨਣ ਡਿਆ।
ਤੇ ਫੇਰ ਹੁਣ ਕਿੱਦਾਂ ਹੋਊਗਾ?
ਮੈਂ ਤਾਂ ਕਹਿਣ ਡਿਆ ਆਪਾਂ ਉੱਥੇ ਜਾ ਕੇ ਗੱਲ ਕਰੀਏ ਉਹਨਾਂ ਨਾਲ ਸਿੱਧੀ, ਉਹਨਾਂ ਨੂੰ ਦੱਸੀਏ ਵੀ ਦੱਸ ਅਸੀਂ ਚੰਗੇ ਭਲੇ ਬੰਦੇ ਆ, ਅਸੀਂ ਕਿਹੜਾ ਵੀ ਉਹੋ ਜਿਹਾ ਕੰਮ ਆ ਕੋਈ।
ਵਿੱਕੀ, ਇਕੱਲੇ ਆਪਾਂ ਕਿੱਦਾਂ ਚੱਲ ਜੀਏ? ਨਾ ਕੋਈ ਵਿੱਚ ਬੰਦਾ ਸਾਡੇ ਨਾਲ, ਨਾ ਕਿਤੇ ਕੋਈ ਵਿਚੋਲਾ। ਅਗਲਿਆਂ ਦੇ ਘਰ ਅਸੀਂ ਸਿੱਧੇ ਚੱਲ ਜੀਏ, ਅਗਲੇ ਹੋਰ ਸਾਡੇ ਗਲ ਪੈ ਜਾਣ।
ਉਹ ਨਹੀਂ ਪੈਂਦੇ, ਇਦਾਂ ਨਹੀਂ ਕੋਈ ਸਿੱਧਾ ਗੱਲ ਪੈਂਦਾ ਹੁੰਦਾ। ਅੱਗੇ ਨਾਲੇ ਵਿਚੋਲਾ ਵਿੱਚ ਪਾ ਹੀ ਲਿਆ ਸੀ, ਕੀ ਹੋਇਆ? ਜਿਹੜੀ ਗੱਲ ਵਿਚੋਲੇ ਨੇ ਕਰਨੀ ਆ ਉਹ ਜਾ ਕੇ ਆਪ ਸਿੱਧੀ ਕਰ ਲੈਨੇ ਆ।
ਚੱਲ ਏਦਾਂ ਕਰ, ਫਿਰ ਕੱਲ ਨੂੰ ਜਾਂਦੇ ਆ।
ਅੱਜ ਕਣਕ ਵੱਢਣੀ ਆ, ਕੱਲ ਨੂੰ ਕਿ ਜਾਂਦੇ ਆ? ਅੱਜ ਹੀ ਜਾਂਦੇ ਆ।
ਮੇਰਾ ਮਨ ਇਹੋ ਕਰਨ ਡਿਆ ਵੀ ਕੱਲ ਨੂੰ ਜਾਈਏ ਹੀ।
ਉਹ ਮਾਤਾ ਉਹਦਾ ਰੋ ਰੋ ਕੇ ਉੱਥੇ ਬੁਰਾ ਹਾਲ ਹੋਣ ਡਿਆ ਵਾ, ਕੱਲ ਨੂੰ ਜਾਂਦੇ ਆ। ਚਲੋ ਤੁਸੀਂ ਤਿਆਰ ਹੋਵੋ, ਅੱਜ ਹੀ ਚੱਲਦੇ ਆ, ਕੁਛ ਨਹੀਂ ਹੁੰਦਾ। ਜਿਹੜੀ ਕੱਲ ਜਾ ਕੇ ਕਰਨੀ ਆ ਅੱਜ ਹੀ ਕਰ ਲਈਏ ਟਾਈਮ ਨਾਲ ਹੀ।
ਚੱਲ ਵੇਖ ਲੈ ਫਿਰ ਮਰਜ਼ੀ।
ਆਹੋ ਚਲੋ ਪਾਓ ਕੱਪੜੇ ਤੇ ਚੱਲੀਏ।
ਵਿੱਕੀ, ਕਿੰਨੀ ਕੁ ਦੂਰ ਆ?
ਉਹ ਜ਼ਿਆਦਾ ਦੂਰ ਨਹੀਂ ਆ ਮਾਤਾ, ਹਾਂ 10-12 ਕਿਲੋਮੀਟਰ ਸ਼ਹਿਰ ਦੇ ਲਾਗੇ ਹੈਗੇ ਆ। ਨਾਲੇ ਤੁਸੀਂ ਕਹਿਣ ਡੇ ਜੇ ਨਾ ਕਿ ਵਿਚੋਲਾ ਪਾ ਲਈਏ ਵਿੱਚ, ਵਿਚੋਲੇ 100 ਝੂਠ ਸੱਚ ਬੋਲਦੇ ਆ ਦੋਵੇਂ ਪਾਸੇ। ਆਪਾਂ ਜਾ ਕੇ ਜਿਹੜੀ ਗੱਲ ਕਰਨੀ ਆ ਸਿੱਧੀ ਕਰਨੀ ਆ ਅਗਲੇ ਦੇ ਨਾਲ।
ਨਹੀਂ, ਵਿਚੋਲੇ ਦਾ ਤੇ ਮੈਂ ਤਾਂ ਕਹਿੰਦੀ ਸੀ ਵੀ ਵਿਚੋਲਾ ਨਾਲ ਹੋਵੇ ਤੇ ਅਗਲੇ ਦੇ ਘਰ ਸਿੱਧੇ ਚੱਲ ਜੀਦਾ ਵਾ, ਇਦਾਂ ਫਿਰ ਥੋੜਾ ਜਿਹਾ ਹੋ ਹੀ ਜਾਂਦਾ ਨਾ ਚੱਕ ਕੇ ਜਾਣਾ।
ਉਹ ਕੋਈ ਗੱਲ ਨਹੀਂ, ਕੋਈ ਨਹੀਂ ਝਕਣਾ। ਜਦੋਂ ਪ੍ਰੀਤ ਜਾਣਦੀ ਆ ਸਾਨੂੰ, ਮੈਂ ਪ੍ਰੀਤ ਨੂੰ ਜਾਣਦਾ, ਉੱਥੇ ਕਾਹਦਾ ਝਕਣਾ। ਨਾਲੇ ਹੁਣ ਜਦੋਂ ਪ੍ਰੀਤ ਨੇ ਦੱਸਿਆ ਵਾ ਨਾ ਉਹਨਾਂ ਨੂੰ, ਅਗਲੇ ਮੰਨਣ ਨਹੀਂ ਡੇ, ਕਿਉਂਕਿ ਅਗਲਿਆਂ ਦੇ ਮਨ ਦੇ ਵਿੱਚ 100 ਡਰ ਹੋਊਗਾ ਹੈ ਵੀ ਪਤਾ ਨਹੀਂ ਗਾੜੀ ਕੋਈ ਕਿੱਦਾਂ ਦਾ ਹੋਣਾ ਕਿੱਦਾਂ ਦਾ ਨਹੀਂ। ਜਦੋਂ ਅਸੀਂ ਜਾ ਕੇ ਸਿੱਧੀ ਗੱਲਬਾਤ ਕਰ ਲਈ, ਅਗਲਿਆਂ ਨੂੰ ਇੰਨਾ ਤਾਂ ਹੋਊਗਾ ਵੀ ਚੱਲ ਪ੍ਰੀਤ ਸੱਚ ਬੋਲਣ ਡਈ ਆ, ਇਹ ਸੱਚੀ ਆ, ਅਸੀਂ ਸਾਹਮਣੇ ਮਤਲਬ ਉਹਨਾਂ ਦੇ ਹੋਵਾਂਗੇ, ਹੈ ਕਿ ਨਹੀਂ?
ਆਹੋ ਚੱਲ ਫਿਰ ਚੱਲ ਜਾਂਦੇ ਆ, ਉੱਥੇ ਬਹਿ ਕੇ ਤੇ ਸਾਰਿਆਂ ਉਹਨਾਂ ਦੇ ਜੀਆਂ ਨਾਲ ਗੱਲਬਾਤ ਕਰ ਲੈਂਦੇ ਆ।
ਹੋਰ ਹੋਰ ਚਲੋ ਚਲੋ, ਕੱਢੋ ਕੱਪੜੇ ਕੱਢੋ ਤੁਸੀਂ।
ਮੰਮੀ, ਮੰਮੀ,
ਹਾਂ, ਆ ਗਈ ਆ ਹੁਣ? ਕਿੰਨਾ ਖਲਾਰਾ ਸੀ ਪਾਥੀਆਂ ਦਾ, ਸਾਰਾ ਕੰਮ ਹੋ ਗਿਆ ਹੁਣ। ਇੰਨੀਆਂ ਤੈਨੂੰ ਮੈਂ ਆਵਾਜ਼ਾਂ ਮਾਰੀਆਂ, ਮੈਂ ਕਿਹਾ ਆਊਗੀ ਤੇ ਚਾਰ ਪਾਥੀਆਂ ਮੈਨੂੰ ਫੜਾਈ ਜਾਊ ਤੇ ਮੈਂ ਲਾਈ ਜਾਊਂਗੀ, ਪਰ ਨਾ, ਹੁਣ ਵੇਖ ਲਿਆ ਹੁਣ ਹੌਲੀ ਨਾ ਵੀ ਲੱਗ ਗਈਆਂ ਤੇ ਹੁਣ ਨਿਕਲ ਆਈ ਆ।
ਮੰਮੀ, ਵਿੱਕੀ ਦਾ ਫੋਨ ਆਇਆ ਸੀ।
ਵਿੱਕੀ ਦਾ ਫੋਨ ਆਇਆ ਸੀ?
ਹਾਂਜੀ।
ਤੂੰ ਹਜੇ ਵੀ ਵਿੱਕੀ ਨੂੰ ਫੋਨ ਕਰਦੀ ਹਟੀ ਨਹੀਂ ਨਾ?
ਮੈਂ ਕਿੱਥੇ ਲਾਇਆ ਵਾ, ਉਹਦਾ ਹੀ ਫੋਨ ਮੈਨੂੰ ਆਇਆ ਵਾ।
ਕਿਉਂ ਚੁੱਕਿਆ?
ਮੰਮੀ, ਮੇਰੀ ਗੱਲ ਸੁਣੋ, ਮੈਂ ਸਾਰੀ ਸਾਰੀ ਗੱਲ ਦੱਸ ਦਿੱਤੀ ਆ। ਮੈਂ ਕਿਹਾ ਨਹੀਂ, ਮੇਰੇ ਮੰਮੀ ਡੈਡੀ ਨਹੀਂ ਮੰਨਦੇ ਹੈਗੇ ਤੇ ਆਪਣਾ ਨਹੀਂ ਵਿਆਹ ਹੋਣਾ। ਤੇ ਉਹ ਗਾੜੀ ਮੈਨੂੰ ਆਂਦਾ, ਜੇ ਨਹੀਂ ਨਾ ਹੋਣਾ ਤੇ ਜੇ ਤੇਰਾ ਡੈਡੀ ਨਹੀਂ ਮੰਨਦਾ ਤੇ ਕੋਈ ਗੱਲ ਨਹੀਂ, ਆਪਾਂ ਤੇਰੇ ਘਰ ਆ ਜੰਨੇ ਆ। ਤੇ ਉਹ
ਕਿਉਂ? ਜਦੋਂ ਅਸੀਂ ਕਰਨਾ ਹੀ ਨਹੀਂ ਤੇ ਸਾਡੇ ਘਰ ਆਉਣ ਦਾ ਕੀ ਮਤਲਬ? ਕਈ ਕੋਈ ਲੋੜ ਨਹੀਂ।
ਮੈਨੂੰ ਨਹੀਂ ਪਤਾ, ਮੇਰੇ ਕੋਲ ਨਹੀਂ ਨਾ ਕੀਤੀ ਗਈ, ਇੱਥੇ ਆਉਣਾ ਹੀ ਆ ਤੇ ਤੁਸੀਂ ਆਪੇ ਨਾ ਕਰ ਲਿਓ ਉਹਨਾਂ ਨੂੰ।
ਕਿੱਦਣ ਆਉਣਾ ਵਾ?
ਉਹ ਆਉਣ ਵਾਲੇ ਆ।
ਹਾਏ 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 ਹਾਏ, ਤੂੰ ਹਟੀ ਨਹੀਂ ਨਾ, ਟਲੀ ਨਹੀਂ ਨਾ।
ਮੰਮੀ ਮੇਰੀ ਗੱਲ
ਮੇਰੀ ਗੱਲ ਸੁਣ, ਜਦੋਂ ਹੀ ਕਰਨਾ ਹੀ ਨਹੀਂ, ਤੇਰਾ ਪਿਓ ਹੀ ਨਹੀਂ ਮੰਨਦਾ ਤੇ ਤੂੰ ਕਿਹੜੀ ਮਿੱਟੀ ਦੀ ਬਣੀ ਆ? ਇੱਥੇ ਕੀ ਕਰਨ ਆਉਣਾ ਉਹਨਾਂ? ਬਿਲਕੁਲ ਸਾਡੇ ਘਰ ਨਾ ਆਉਣ। ਆ ਤੇਰੇ ਚਾਚੇ ਚਾਚੀਆਂ ਨੇ ਝੱਟ ਅੰਦਾਜ਼ੇ ਲਾ ਲੈਣੇ ਆ, ਉਹਨਾਂ ਤੇ ਸੂਹਾਂ ਲੈਣ ਤੈ ਬਣਾ ਕੰਧਾਂ ਤੇ ਚੜ ਚੜ ਕੇ।
ਤੇ ਕੋਈ ਗੱਲ ਨਹੀਂ ਜੀ, ਅਗਲੇ ਆਉਣ ਡੇ ਤੇ ਤੁਸੀਂ ਨਾ ਕਰ ਦਿਓ। ਹਾਂ
ਪ੍ਰੀਤੀ, ਜਦੋਂ ਇਹ ਕਰਨਾ ਹੀ ਨਹੀਂ, ਜਦੋਂ ਤੈਨੂੰ ਜਵਾਬ ਦਿੱਤਾ, ਸਾਨੂੰ ਕਿਉਂ ਬੁਰਿਆਂ ਬਣਾਉਣ ਡਈ ਗਾੜੀ? ਨਾਲੇ ਪਿਓ ਦਾ ਪਤਾ ਹੀ, ਉਹਨੇ ਕਹਿਣਾ ਜਦੋਂ ਮੈਂ ਮਨਾ ਕੀਤਾ ਤੁਸੀਂ ਕਿਉਂ ਘਰ ਸੱਦ ਕੇ ਬਹਿ ਗਏ?
ਤੇ ਹੁਣ ਅਗਲਾ ਧੱਕੇ ਨਾ ਆਉਣ ਡਿਆ, ਮੈਂ ਕਿੱਦਾਂ ਕਵਾਂ ਕਿ ਨਾ ਸਾਡੇ ਘਰ ਨਾ ਆਈ ਸਾਡੇ।
ਤੇ ਕਹਿ ਦੇ, ਸਾਨੂੰ ਕੀ, ਸਾਡਾ ਕੀ ਲੱਗਦਾ?
ਮੰਮੀ ਤਾਂ ਚੰਗੇ ਲੱਗੀਦਾ ਵਾ, ਸਿੱਧਾ ਅਗਲੇ ਨੂੰ ਨਾ ਕਰਦੀ ਆ। ਮੈਨੂੰ ਨਹੀਂ ਪਤਾ ਹੁਣ ਉਹ ਆਉਣ ਡੇ ਜੇ ਤੇ ਜੋ ਵੀ ਕਹਿਣਾ ਹੋਊਗਾ।
ਇਹ ਕੁੜੀ ਦਾ ਤੇ ਦਿਮਾਗ ਮੈਨੂੰ ਲੱਗਦਾ ਉਹੀ ਫੱਕ ਨਾ ਭਰ ਗਿਆ ਇਹਦਾ। ਤੇਰੀ ਤੂੰ ਹੀ ਮੱਤ ਮਾਰੀ ਗਈ ਪੜ ਪੜ ਕੇ, ਮੈਨੂੰ ਲੱਗਦਾ ਉਦਾਂ ਜ਼ਿਆਦਾ ਪੜ ਗਈ ਕੋ। ਕਿੰਨੇ ਜਾਣੇ ਆਉਂਦੇ ਆ?
ਇਹ ਵੀ ਨਹੀਂ ਮੈਨੂੰ ਪਤਾ ਕਿੰਨੇ ਜਾਣੇ ਆਉਣ ਡੇ ਆ।
ਤੇ ਪੁੱਛਿਆ ਕੀ ਉਹ ਆਪਣਾ ਸਿਰ? ਜੇ ਹੁਣ ਚਾਹ ਪਾਣੀ ਨੂੰ ਵੀ ਕੋਈ ਪਿਆਉਣਾ ਕਿ ਇਦਾਂ ਉਹਨਾਂ ਤੇ ਗਾੜੀ ਫੋਕੀ ਰੱਖ ਦੇਣੀ? ਪਹਿਲੀ ਤਾਂ ਗੱਲ ਤੂੰ ਉਹਨਾਂ ਨੂੰ ਸੱਦੇ ਕਿਉਂ ਇੱਥੇ? ਲੋੜ ਕੀ ਸੀ ਤੁਹਾਨੂੰ ਜੋ ਬੁਰਿਆ ਬਣਾਉਣਾ ਇੱਥੇ ਸੱਦ ਕੇ ਘਰ ਭਾਲ ਕੇ ਅਸੀਂ ਕਦੇ ਗੱਲ ਕਰਨੀ? ਤੂੰ ਸਗੋਂ ਆਪ ਹੀ ਫੋਨ ਤੇ ਮਨਾ ਕਰ ਦਿੰਦੀ ਵੀ ਮੇਰੇ ਪਾਪਾ ਨਹੀਂ ਮੰਨਦੇ।
ਮੈਂ ਕਿਹਾ ਸੀ, ਉਹ ਵੀ ਨਹੀਂ ਮੰਨਣ ਡਿਆ ਤੇ ਇਧਰੋਂ ਤੁਸੀਂ ਵੀ ਨਹੀਂ ਮੰਨਣ ਡੇ। ਮੈਨੂੰ ਨਹੀਂ ਪਤਾ, ਮੈਂ ਮਰ ਜਾਣਾ ਤੁਹਾਡੇ ਸਾਰਿਆਂ ਦੇ ਸਿਰ ਚੜ ਕੇ ਆ।
ਇਹ ਕੁੜੀ ਨੇ ਤੇ ਮੇਰੀ ਜਾਨ ਸੁੱਕਣੇ ਪਾਈ ਆ। ਉਧਰੋਂ ਪਿਓ ਫੋਨ ਤੇ ਨਹੀਂ ਮੈਨੂੰ ਛੱਡਦਾ ਤੇ ਇਹ ਘਰ ਨਹੀਂ ਛੱਡਦੀ। ਇਹਦਾ ਤੇ ਉਦਾਂ ਹੀ ਦਿਮਾਗ ਖਰਾਬ ਹੋ ਗਿਆ, ਉਹਨਾਂ ਨੂੰ ਸੱਦ ਕੇ ਬਹਿ ਗਈ ਇੱਥੇ। ਵੇਖਾਂ ਉਹ ਸੂਟ ਨੂੰ ਕੀ ਹੋਇਆ ਸੀ? ਉਦਾਂ ਤੂੰ ਕਹੀ ਜਾਨੀ ਆ ਜਵਾਬ ਦੇ ਦਿਓ, ਜਵਾਬ ਦੇ ਦਿਓ, ਤੇ ਕੰਮ ਵੇਖ ਲੈ ਤੇਰੇ।
ਤੇ ਮੰਮੀ ਸੂਟ ਹੀ ਪਾਇਆ ਵਾ ਨਵਾਂ, ਫਿਰ ਕੀ ਹੋ ਗਿਆ?
ਤੇ ਉਹ ਵੀ ਤਾਂ ਠੀਕ ਹੀ ਸੀ।
ਮੰਮੀ
ਨਾਲੇ ਜਦੋਂ ਆਪਾਂ ਕਰਨਾ ਹੀ ਨਹੀਂ ਆ ਤੇ ਲੋੜ ਹੀ ਕੀ ਏਦਾਂ ਦੇ ਕੰਮ ਕਰਨ ਦੀ?
ਤੇ ਮੰਮੀ ਮੈਨੂੰ ਉਹ ਸੂਟ ਚੰਗਾ ਨਹੀਂ ਸੀ ਲੱਗਣ ਡਿਆ, ਉਂਝ ਵੀ ਮੈਂ ਚੇਂਜ ਕਰਨਾ ਹੀ ਸੀ ਤੇ ਮੈਂ ਕਰ ਲਿਆ, ਤੇ ਤੁਹਾਨੂੰ ਲੱਗਣ ਡਿਆ ਸ਼ਾਇਦ ਉਹਨਾਂ ਨੇ ਆਉਣਾ ਤਾਂ ਕਰਕੇ ਚੇਂਜ ਕੀਤਾ ਹੋਣਾ ਵਾ।
ਇੰਨੀ ਵੀ ਭੋਲੀ ਨਹੀਂ ਮੈਂ ਜਿੰਨੀ ਤੂੰ ਮੈਨੂੰ ਸਮਝਦੀ ਆ। ਅਸੀਂ ਵੀ ਇਹਨਾਂ ਉਮਰਾਂ 'ਚ ਹੀ ਲੰਘੇ ਆ।
ਭੈਣ ਜੀ, ਭਾਜੀ ਠੀਕ ਠਾਕ ਨੇ?
ਹਾਂਜੀ, ਠੀਕ ਨੇ।
ਕਦੋਂ ਕਦੇ ਛੁੱਟੀ ਆਏ ਆ?
ਛੁੱਟੀ ਆਇਆਂ ਨੂੰ ਤਾਂ ਹੋ ਹੀ ਗਏ 8-9 ਮਹੀਨੇ।
ਭੈਣ ਜੀ, ਨਿਆਣੇ ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਮੈਨੂੰ ਪਤਾ ਲੱਗਾ ਆ ਵੀ ਭਾਜੀ ਨੇ ਨਾ ਕਰ ਦਿੱਤੀ ਆ ਵੀ ਮੁੰਡਾ ਵਿਹਲਾ ਆ। ਤੇ ਕੋਈ ਗੱਲ ਨਹੀਂ, ਵਿਹਲੇ ਵਾਲੀ ਤੇ ਕੋਈ ਗੱਲ ਨਹੀਂ ਗੀ। ਜਿੰਨਾ ਚਿਰ ਇਹਦਾ ਬਾਹਰ ਦਾ ਨਹੀਂ ਬਣਦਾ ਤੇ ਘਰ ਪੈਲੀ ਬੰਨਾ ਹੈਗਾ ਆ, ਕਮਾਈ ਉਹ ਕਰਦਾ ਆ, ਤੇ ਫੇਰ ਕਿਤੇ ਉਹਨੂੰ ਬਾਹਰ ਘਲਾ ਦਾਂਗੇ।
ਗੱਲ ਤੇ ਤੁਹਾਡੀ ਭੈਣ ਜੀ ਠੀਕ ਆ। ਪਹਿਲੀ ਗੱਲ ਤੇ ਬੱਚਿਆਂ ਨੂੰ ਆਪਾਂ ਪੜ੍ਹਨ ਭੇਜਣੇ ਆ, ਉੱਥੇ ਇੱਕ ਦੂਜੇ ਨੂੰ ਪਸੰਦ ਕਰਨੀ, ਇਹਨਾਂ ਵਾਸਤੇ ਇਹ ਗੱਲ ਗਲਤ ਵਾ। ਤੇ ਦੂਜੀ ਗੱਲ ਵੀ ਵਿੱਕੀ ਕੋਲ ਅਜੇ ਕੋਈ ਕੰਮਕਾਰ ਵੀ ਨਹੀਂ ਹੈਗਾ, ਥੋੜਾ ਵਿਹਲੇ ਦਾ ਕਰਕੇ ਵੀ ਉਹ ਨਾ ਨੁੱਕਰ ਜਿਹੀ ਕਰਦੇ ਸੀ। ਨਾਲੇ ਸਾਡੇ ਕੋਲ ਤੇ ਪ੍ਰੀਤ ਹੀ ਆ ਕੱਲੀ ਕੱਲੀ, ਇਹਦੇ ਹੀ ਮੂੰਹ ਵੱਲ ਅਸੀਂ ਵੇਹਨੇ ਆ। ਇਹਨੂੰ ਲੈ ਕੇ ਉਹਨਾਂ ਦੇ ਮਨ ਦੇ ਵਿੱਚ ਬੜੀਆਂ ਹੀ ਰੀਝਾਂ ਵਾ ਵੀ ਮੈਂ ਆਪਣੀ ਧੀ ਨੂੰ ਗੱਜ ਵੱਜ ਕੇ ਵਿਆਹੁਣਾ ਵਾ, ਸੋਹਣੇ ਰੀਤੀ ਰਿਵਾਜਾਂ ਦੇ ਨਾਲ ਇਹਦਾ ਵਿਆਹ ਕਰਨਾ ਵਾ। ਤੇ ਵਿੱਕੀ ਨੇ ਕਿਤੇ ਪ੍ਰੀਤ ਨੂੰ ਕਿਹਾ ਸੀ ਵੀ ਅਸੀਂ ਚੁੰਨੀ ਚੜਾਵਾ ਕਰਨਾ ਵਾ। ਇਹੋ ਕੁਝ ਗੱਲਾਂ ਦੇ ਤਾਲਮੇਲ ਜਿਹੜੇ ਆਪਸ ਵਿੱਚ ਨਹੀਂ ਮਿਲਦੇ, ਤਾਂ ਕਰਕੇ ਉਹਨਾਂ ਨੇ ਮਨਾ ਕਰਤਾ ਸੀ। ਨਾਲੇ ਅਜੇ ਵਿਆਹ ਦਾ ਕੋਈ ਏਡਾ ਵਿਚਾਰ ਵੀ ਨਹੀਂ ਹੈਗਾ ਸਾਡੇ ਮਨ ਦੇ ਵਿੱਚ।
ਚਲੋ ਭੈਣ ਜੀ, ਕੋਈ ਗੱਲ ਨਹੀਂ, ਤੁਸੀਂ ਕਰੋ ਭਾਜੀ ਨਾਲ ਗੱਲ ਤੇ ਆਪਾਂ ਜਿੱਦਾਂ ਦਾ ਉਹ ਕਹਿਣਗੇ ਭਾਜੀ, ਉਦਾਂ ਦਾ ਹੀ ਵਿਆਹ ਕਰ ਲਾਂਗੇ।
ਚਲੋ ਕੋਈ ਗੱਲ ਨਹੀਂ ਭੈਣ ਜੀ, ਉੱਦਾਂ ਨਾ ਤੁਸੀਂ ਗੁੱਸਾ ਨਾ ਕਰਿਓ। ਸਾਡੇ ਘਰ ਦਾ ਨਾ ਇਦਾਂ ਦਾ ਥੋੜਾ ਜਿਹਾ ਮਾਹੌਲ ਚਾਲ ਨਹੀਂ ਆ, ਪਰ ਫਿਰ ਵੀ ਤੁਸੀਂ ਆਏ ਹੋ ਨਾ ਤੇ ਮੈਂ ਤੁਹਾਡਾ ਮਾਣ ਤਾਨ ਜ਼ਰੂਰ ਰੱਖੂੰਗੀ। ਕਰੂੰਗੀ ਇਹਦੇ ਪਾਪਾ ਦੇ ਨਾਲ ਫੋਨ ਤੇ ਗੱਲ।
ਚਲੋ, ਅਸੀਂ ਵੀ ਭੈਣ ਜੀ ਬੈਠੇ ਆ, ਤੁਸੀਂ ਸਾਡੇ ਸਾਹਮਣੇ ਫੋਨ ਤੇ ਗੱਲ ਕਰ ਲਓ ਜਿਹੜੀ ਵੀ ਕਰਨੀ ਹੈ।
ਉਹ ਗੱਲ ਨੂੰ ਤੇ ਮੈਂ ਕਰ ਹੀ ਲੈਂਦੀ, ਪਰ ਡਿਊਟੀ ਤੇ ਫੋਨ ਨਹੀਂ ਕਰ ਸਕਦੇ। ਫ੍ਰੀ ਹੋਣਗੇ ਨਾ ਸ਼ਾਮ ਨੂੰ ਤੇ ਫਿਰ ਮੈਂ ਆਰਾਮ ਨਾਲ ਗੱਲ ਕਰੂੰਗੀ।
ਚਲੋ, ਸਾਡੇ ਹੁੰਦਿਆਂ ਗੱਲ ਹੋ ਜਾਂਦੀ ਤੇ ਸਾਨੂੰ ਵੀ ਪਤਾ ਲੱਗ ਜਾਂਦਾ ਵੀ ਉਹ ਕੀ ਕਹਿੰਦੇ ਆ।
ਚਲੋ ਜੋ ਵੀ ਕਹਿਣਗੇ ਅਸੀਂ ਤੁਹਾਨੂੰ ਦੱਸ ਦਾਂਗੇ, ਬਾਕੀ ਮਰਜ਼ੀ ਤੇ ਉਹਨਾਂ ਦੀ ਚੱਲਣੀ ਆ। ਭੈਣ ਜੀ, ਉਹ ਤਾਂ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ ਵੀ ਤੁਸੀਂ ਰਿਸ਼ਤੇ ਦੀ ਗੱਲ ਕਰਨ ਆਏ ਹੋ। ਚਲੋ ਜੇ ਕੋਈ ਵਿਚੋਲਾ ਨਹੀਂ ਆ ਵਿੱਚ ਤੇ ਤੁਹਾਡੀ ਕੋਈ ਨਨਾਣ, ਕੋਈ ਦਰਾਣੀ ਜਠਾਣੀ ਕੋਈ ਨਾਲ ਨਹੀਂ ਆਇਆ?
ਭੈਣ ਜੀ, ਤੁਹਾਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਹਿਸਾਬ ਕਿਤਾਬ ਜਿੱਦਾਂ ਦੇ ਹੈਗੇ ਆ, ਤੇ ਸਾਡੇ ਘਰ ਵੀ ਉਹੋ ਹੀ ਹਿਸਾਬ ਆ। ਜੇ ਕਿਸੇ ਭੈਣ ਭਰਾ ਨੂੰ ਕਹੋ ਨਾਲ ਤੁਰਨ ਵੱਲੋਂ ਤੇ ਭਾਰਾਂ ਦੇ ਬੜਾ ਪੈਂਦੇ ਆ। ਅਸੀਂ ਸੋਚਿਆ ਵੀ ਆਪੇ ਹੀ ਮਾਂ ਪੁੱਤ ਚੱਲ ਜਾਂਦੇ ਆ।
ਆਹੋ, ਇਹ ਤਾਂ ਗੱਲ ਹੈਗੀ ਆ। ਹੁਣ ਤੁਸੀਂ ਆਏ ਜੇ ਨਾ ਤੇ ਇਹਦੇ ਚਾਚੇ ਤਾਇਆਂ ਨੇ ਝੱਟ ਹੀ ਸੂਹਾਂ ਲੈਣੀਆਂ, 50 ਸਵਾਲ ਜਵਾਬ ਪੁੱਛਣੇ, ਕੌਣ ਆਇਆ ਸੀ, ਕਿੱਧਰ ਆਏ ਸੀ, ਪ੍ਰਾਹੁਣੇ ਨਵੇਂ ਹੀ ਆ, ਕਿਤੇ ਵੇਖੇ ਨਹੀਂ ਲੱਗਦੇ। ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਵੀ ਮੈਂ ਕੀ ਜਵਾਬ ਦਊਂਗੀ ਉਹਨਾਂ ਨੂੰ।
ਚਲੋ ਭੈਣ ਜੀ, ਅਸੀਂ ਚੱਲਦੇ ਆਂ, ਤੁਸੀਂ ਭਾਜੀ ਨਾਲ ਫੋਨ ਤੇ ਗੱਲ ਕਰ ਲਿਓ ਤੇ ਚੰਗੀ ਜੀ ਸਾਨੂੰ ਫਿਰ ਕੋਈ ਖੁਸ਼ਖਬਰੀ ਦਿਓ। ਚੱਲ ਫਿਰ ਵਿੱਕੀ, ਚੱਲੀਏ।
ਚਲੋ ਕੋਈ ਗੱਲ ਨਹੀਂ।
ਚਲੋ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਨਾਲ ਝੂਠ ਕਿਉਂ ਬੋਲਿਆ? ਅਹੇ ਇਹਦੇ ਡੈਡੀ ਨੂੰ ਫੋਨ ਨਹੀਂ ਲੱਗਣਾ ਹੈਗਾ। ਉਹ ਤੇ ਡੈਡੀ ਉੱਥੇ ਅਫਸਰ ਆ, ਜਦੋਂ ਮਰਜ਼ੀ ਉਹਨਾਂ ਨੂੰ ਫੋਨ ਲਾ ਲਓ।
ਅੱਛਾ, ਤੇ ਤੂੰ ਕੀ ਚਾਹੁੰਦੀ ਆ ਵੀ ਹੁਣ ਉਹਨਾਂ ਦੇ ਬੈਠਿਆਂ ਕਰਾਵਾਂ ਮੈਂ ਆਪਣੀ? ਅੱਗੇ ਘੱਟ ਕਰਾਈ ਆ। ਮੈਂ ਕੋਈ ਫੋਨ ਫਾਨ ਨਹੀਂ ਲਾਉਣਾ।
ਮੰਮੀ, ਵੇਖ ਲਓ, ਹੁਣ ਅਗਲੇ ਤੁਹਾਡੇ ਘਰ ਹੀ ਚੱਲ ਕੇ ਆ ਗਏ ਆ, ਸਾਰੀ ਗੱਲ ਉਹਨਾਂ ਨੇ ਤੁਹਾਡੇ ਸਾਹਮਣੇ ਕੀਤੀ ਆ। ਜੇ ਹੁਣ ਵੀ ਨਾ ਤੁਸੀਂ ਮੰਨੋ ਤੇ ਮਾੜੀ ਗੱਲ ਹੀ ਆ ਨਾ।
ਪ੍ਰੀਤੀ, ਤੂੰ ਨਹੀਂ ਸਮਝ ਸਕਦੀ।
ਮੰਮੀ, ਵੇਖ ਲਓ ਆ ਇੱਕ ਵਾਰੀ ਮੰਨ ਜੋ।
ਦਿਮਾਗ ਨਾ ਖਰਾਬ ਕਰ ਮੇਰਾ, ਜਾਓ ਤੇ ਜਾ ਕੇ ਭਾਂਡੇ ਚੁੱਕ।
ਇੱਕ ਵਾਰੀ ਫੋਨ ਕਰਕੇ ਪੁੱਛਾਂ, ਗੱਲ ਲੱਗੀ ਕਿਸੇ ਪਾਸੇ ਕਿ ਨਹੀਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਬਸ ਵਧੀਆ ਵਾ, ਚੜ੍ਹਦੀ ਕਲਾ।
ਚਲੋ, ਚੜ੍ਹਦੀ ਕਲਾ ਹੀ ਚਾਹੀਦੀ। ਕਿੱਦਾਂ ਚੱਲਣ ਦੀ ਡਿਊਟੀ?
ਡਿਊਟੀ ਬਹੁਤ ਵਧੀਆ ਚੱਲਣ ਦੀ ਆ। ਮੇਰੀ ਡਿਊਟੀ ਨੂੰ ਛੱਡ, ਤੂੰ ਇਹ ਦੱਸ ਵੀ ਪ੍ਰੀਤ ਦਾ ਕੀ ਹਾਲ ਵਾ?
ਪ੍ਰੀਤ ਵੀ ਠੀਕ ਆ।
ਠੀਕ ਠਾਕ ਆ?
ਹਾਂਜੀ।
ਮੁੜ ਕੇ ਕੋਈ ਗੱਲ ਤਾਂ ਨਹੀਂ ਹੋਈ?
ਗੱਲ ਤੇ ਹੋਈ ਆ, ਪਰ ਮੇਰਾ ਤੇ ਤੁਹਾਡੇ ਨਾਲ ਗੱਲ ਕਰਨ ਤੋਂ ਵੀ ਮਨ ਡਰਦਾ ਵਾ।
ਕਿਉਂ?
ਤੁਸੀਂ ਹਰ ਗੱਲ ਦਾ ਗੁੱਸਾ ਹੀ ਇੰਨਾ ਕਰਦੇ ਹੋ।
ਹਾਂ।
ਗੱਲ ਇਹ ਹੋਈ ਆ ਵੀ ਪ੍ਰੀਤ ਨੇ ਕਿਤੇ ਦੱਸਿਆ ਹੋਣਾ ਨਾ ਵੀ ਮੇਰੇ ਪਾਪਾ ਨਹੀਂ ਮੰਨਦੇ ਰਿਸ਼ਤੇ ਨੂੰ, ਤੇ ਉਹ ਮੁੰਡਾ ਆਪਣੀ ਮੰਮੀ ਨੂੰ ਨਾਲ ਲੈ ਕੇ ਸਿੱਧਾ ਘਰ ਹੀ ਆ ਗਿਆ।
ਹਾਂ। ਹਾਂ। ਅੱਛਾ।
ਤੇ ਮੰਮੀ ਉਹਦੀ ਕਹਿੰਦੀ ਸੀ ਤਾਂ ਵੀ ਕੋਈ ਗੱਲ ਨਹੀਂ, ਜੇ ਮੁੰਡਾ ਅੱਜ ਵਿਹਲਾ ਵੀ ਆ ਤੇ ਕੱਲ ਨੂੰ ਆਪੇ ਕੰਮ ਧੰਦੇ ਲੱਗ ਹੀ ਜਾਣਾ ਵਾ।
ਹਾਂ।
ਹੁਣ ਪਿਓ ਇਹਦਾ ਬਾਹਰ ਵਾ, ਕਿ ਚੰਗੀ ਨੌਕਰੀ ਤੇ ਲਵਾਵਾਂਗੇ। ਬਾਈ ਚਾਂਸ ਜੇ ਕਿ ਨੌਕਰੀ ਤੇ ਨਹੀਂ ਵੀ ਲੱਗਦਾ ਤੇ ਚਲੋ ਵਾਹੀ ਜੋਤੀ ਜਾਂ ਬਾਹਰ ਅੰਦਰ ਤਾਂ ਹੈ ਹੀ ਆ ਨਾ।
ਹਾਂ। ਅੱਛਾ।
ਤੁਹਾਡੀ ਕੁੜੀ ਅਸੀਂ ਭੁੱਖੀ ਨਹੀਂ ਮਰਦੀ, ਅਸੀਂ ਇੰਨੀਆਂ ਰੀਝਾਂ ਕਰਾਂਗੇ, ਉੱਦਾਂ ਰੱਖਾਂਗੇ, ਜੇ ਵੋ। ਚਲੋ ਕੁੜੀ ਮੁੰਡਾ ਇੱਕ ਦੂਜੇ ਨੂੰ ਪਸੰਦ ਕਰਦੇ ਆ, ਧੀਆਂ ਪੁੱਤਾਂ ਦੀ ਖੁਸ਼ੀ ਵੇਖੀਦੀ ਆ। ਮੈਂ ਇੱਦਾਂ ਦੀਆਂ ਗੱਲਾਂ ਬਾਤਾਂ ਜਿਹੀਆਂ ਮਤਲਬ।
ਹੋਰ ਕੀ ਕਹਿੰਦੇ ਸੀ?
ਹੋਰ ਤਾਂ ਨਹੀਂ ਕੁਛ ਕਹਿੰਦੇ, ਇਹੋ ਹੀ ਕਹਿੰਦੇ ਸੀ ਕਿ ਅਸੀਂ ਆਪ ਚੱਲ ਕੇ ਆਏ ਹਾਂ, ਸਾਡਾ ਮਾਨ ਤਾਨ ਰੱਖਿਓ।
ਨਹੀਂ, ਕਿੰਨੇ ਜਣੇ ਆਏ ਸੀ?
ਮਾਂ ਪੁੱਤ ਹੀ ਆਏ ਸੀ ਦੋਵੇਂ।
ਤੇ ਨਾਲ ਕੋਈ ਆਇਆ ਨਹੀਂ, ਕੋਈ ਮਾਮਾ, ਫੁੱਫੜ, ਕੋਈ ਰਿਸ਼ਤੇਦਾਰ?
ਨਹੀਂ, ਕਹਿੰਦੇ ਵੀ ਅੱਜ ਕੱਲ੍ਹ ਜਿਹਨੂੰ ਵੀ ਕਹੀਦਾ ਭਾਰਾਂ ਤੇ ਪੈਂਦੇ ਆ, ਤਾਂ ਕਰਕੇ ਅਸੀਂ ਆਪ ਹੀ ਆਏ ਆ। ਘਰਾਂ ਦੇ ਸੌ ਓਹਲੇ ਪਰਦੇ ਵੀ ਹੁੰਦੇ।
ਨਹੀਂ, ਕੋਈ ਚਾਚਾ ਤਾਇਆ ਕੋਈ ਨਹੀਂ ਆਇਆ?
ਨਹੀਂ, ਹੋਰ ਤੇ ਨਾਲ ਨਹੀਂ ਕੋਈ ਵੀ ਆਇਆ।
ਯਾਰ, ਤੂੰ ਹੁਣ ਇੱਥੋਂ ਹਿਸਾਬ ਲਾ ਵੀ ਜਿਹਦੇ ਨਾਲ ਕੋਈ ਮਾਮਾ ਨਹੀਂ ਆਇਆ, ਕੋਈ ਫੁੱਫੜ ਨਹੀਂ ਆਇਆ, ਉਹ ਖਾਨਦਾਨ ਕਿੱਦਾਂ ਦਾ ਹੋਊਗਾ? ਮੇਰੇ ਵਾਲੀ ਗੱਲ ਸੁਣ ਲੈ ਕੰਨ ਖੋਲ ਕੇ ਪਹਿਲਾਂ।
ਮੇਰੇ ਵੱਲੋਂ ਕੋਰੀ ਨਾ ਈ ਓ, ਮੈਂ ਉੱਥੇ ਰਿਸ਼ਤਾ ਨਹੀਂ ਉਹ ਕਰਨਾ, ਸਮਝਾ ਦੀ ਆਪਣੀ ਕੁੜੀ ਨੂੰ, ਠੀਕ ਆ? ਮੈਂ ਫੇਰ ਤੈਨੂੰ ਦੁਬਾਰਾ ਕਹਿੰਦਾ ਵੀ ਮੁੜ ਕੇ ਤੂੰ ਏਦਾਂ ਦੀਆਂ ਗੱਲਾਂ ਕਰਕੇ ਲਿਪੜੇ ਚੋਪੜੀਆਂ ਮੇਰੇ ਕੋਲ ਗਾਲਾਂ ਨਾ ਖਾਵੀਂ। ਤੇ ਮੇਰੇ ਵੱਲੋਂ ਨਾ ਜੋ, ਮੈਂ ਉੱਥੇ ਕੁੜੀ ਦਾ ਰਿਸ਼ਤਾ ਨਹੀਂ ਕਰਨਾ, ਸਮਝਾ ਦੀ ਉਹਨੂੰ।
ਤੁਸੀਂ ਇੰਨਾ ਗੁੱਸਾ ਕਿਉਂ ਕਰਨ ਡਏ? ਉਦਾਂ ਵੀ ਤੇ ਇਹ ਗੱਲ ਕਹਿ ਸਕਦੇ ਆ। ਐਸੇ ਕਰਕੇ ਮੇਰਾ ਨਾ ਤੁਹਾਡੇ ਨਾਲ ਗੱਲ ਕਰਨ ਤੋਂ ਮਨ ਡਰਦਾ ਰਹਿੰਦਾ ਵਾ। ਕਈ ਗੱਲਾਂ ਕਰਨ ਵਾਲੀਆਂ ਵੀ ਹੁੰਦੀਆਂ ਵਾ, ਕਰਨੀਆਂ ਪੈਂਦੀਆਂ ਵਾ।
ਯਾਰ ਤੂੰ ਆਪ ਗਾਲਾਂ ਖਾਣ ਵਾਲੇ ਕੰਮ ਕਰਦੀ ਆ। ਮੁੰਡਾ ਇਹ ਘਰ ਆ ਗਿਆ, ਮਾਂ ਘਰ ਆ ਗਈ, ਉਹ ਮੈਨੂੰ ਨਹੀਂ ਮਨਜ਼ੂਰ ਏਦਾਂ ਦਾ ਖਾਨਦਾਨ, ਠੀਕ ਹੈ?
ਚਲੋ।
ਜਿਹਨਾਂ ਦੇ ਨਾਲ ਕੋਈ ਤੁਰ ਕੇ ਆਇਆ ਨਹੀਂ ਤਾਂ ਮੈਂ ਨਹੀਂ ਇਹੋ ਜਿਹੇ ਰਿਸ਼ਤੇ ਰਿਸ਼ਤਾ ਕਰਨਾ, ਠੀਕ ਹੈ?
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਪ੍ਰੀਤੀ ਨੂੰ ਉਸੇ ਹਿਸਾਬ ਨਾਲ, ਆਪੇ ਕਹਿ ਦਾਂਗੇ, ਕਰ ਦਾਂਗੇ ਫੋਨ, ਤੁਸੀਂ ਗੁੱਸਾ ਨਾ ਕਰੋ।
ਆਹ ਠੀਕ ਹੈ, ਕਰ ਦੋ ਉਹਨੂੰ, ਦੱਸ ਦੋ। ਮੇਰੇ ਵੱਲੋਂ ਨਾ।
ਚਲੋ ਠੀਕ ਹੈ। ਇਹ ਵੀ ਕੁੜੀ ਨਾ ਬਾਰ-ਬਾਰ ਮੈਨੂੰ ਝੂਠਿਆਂ ਪਾਉਂਦੀ ਹੈ। ਚੰਗਾ ਭਲਾ ਪਤਾ ਵੀ ਹੈਗਾ ਆਪਣੇ ਪਿਓ ਦਾ। ਗੱਲ ਤੇ ਉਹਨਾਂ ਦੀ ਵੀ ਸਹੀ ਆ, ਚੰਗਾ ਤੇ ਮੈਨੂੰ ਵੀ ਨਹੀਂ ਲੱਗਾ, ਮੂੰਹ ਚੁੱਕ ਕੇ ਸਿੱਧੇ ਘਰ ਹੀ ਆ ਗਏ। ਗੱਲ ਸੁਣ ਲੈ ਕੁੜੀਏ ਮੇਰੀ, ਤੇਰੇ ਪਿਓ ਦੇ ਨਾਲ ਫੋਨ ਤੇ ਮੇਰੀ ਗੱਲ ਹੋ ਗਈ ਆ ਤੇ ਉਹਨੇ ਦਿੱਤਾ ਹੀ ਉਹ ਸਿੱਧਾ ਸਿੱਧਾ ਜਵਾਬ, ਤੇ ਹੁਣ ਦੂਜੀ ਗੱਲ ਨਾ ਕਰੀਂ, ਠੀਕ ਆ? ਫੋਨ ਕਰਦੇ ਉਹਨੂੰ, ਭਾਵੇਂ ਦੱਸ ਦੇ ਜੋ ਕੁਝ ਵੀ ਹੈਗਾ, ਤੇ ਉਹਦਾ ਨੰਬਰ ਪਾ ਦੇ ਬਲੌਕ 'ਚ। ਪਾਪਾ ਤੇਰੇ ਕਹਿੰਦੇ ਆ ਵੀ ਜਿਹਦੇ ਕੋਈ ਨਾਲ ਨਹੀਂ ਤੁਰਿਆ, ਕੋਈ ਭੈਣ ਭਰਾ ਨਹੀਂ, ਇਕੱਲੇ ਮੂੰਹ ਚੁੱਕ ਕੇ ਆ ਗਏ ਆ, ਇਹਦਾ ਮਤਲਬ ਉਹਦੀ ਭੈਣ ਭਰਾਵਾਂ 'ਚ ਬਣਦੀ ਨਹੀਂ ਆ, ਤੇ ਜਿਹਦੀ ਆਪਣਿਆਂ 'ਚ ਨਹੀਂ ਬਣਦੀ, ਉਹਦੀ ਕੱਲ੍ਹ ਨੂੰ ਤੇਰੇ ਨਾਲ ਕੀ ਬਣੂਗੀ? ਤੇ ਹੁਣ ਆਪਣੇ ਮੂੰਹੋਂ ਦੱਸ ਦੇ ਉਹਨੂੰ, ਤੇ ਦੁਬਾਰਾ ਘਰ ਦੇ ਵਿੱਚ ਇਹ ਵਿਸ਼ੇ ਤੇ ਇਹ ਰਿਸ਼ਤੇ ਤੇ ਕੋਈ ਗੱਲ ਨਹੀਂ ਹੋਣੀ ਚਾਹੀਦੀ। ਐ ਆਪਣੇ ਦਿਮਾਗ ਨੂੰ ਸੈੱਟ ਕਰ ਲਾ ਤੇ ਗੱਲ ਇੱਥੇ ਬਹਾਲ ਲਾ ਵੀ ਹੁਣ ਬਸ।
ਮੰਮੀ, ਡੈਡੀ ਤੇ ਕਦੀ ਕਿਸੇ ਚੀਜ਼ ਦੀ ਕਨੂਹ ਕੱਢੀ ਜਾਂਦੇ, ਕਦੀ ਕਿਸੇ ਚੀਜ਼ ਦੀ ਕਨੂਹ ਕੱਢੀ ਜਾਂਦੇ ਆ।
ਅੱਛਾ, ਕਨੂਆਂ ਵਾਲੀ ਕਿਹੜੀ ਗੱਲ ਆ? ਚੰਗਾ ਤੇ ਮੈਨੂੰ ਵੀ ਨਹੀਂ ਲੱਗਾ ਵੀ ਉਹ ਸਿੱਧਾ ਸਿੱਧਾ ਮੂੰਹ ਚੁੱਕ ਕੇ ਘਰੇ ਆ ਗਏ, ਉਹ ਵੀ ਇਕੱਲੇ, ਉਹਨਾਂ ਦਾ ਕੋਈ ਨਹੀਂ ਭੈਣ ਭਰਾ ਹੈਗਾ। ਜੇ ਵਿੱਚ ਵਿਚੋਲੇ ਨਹੀਂ ਤੇ ਇਹਦਾ ਮਤਲਬ ਉਹ ਸਿੱਧੇ ਆ ਜਾਣਗੇ। ਦੱਸ ਦੀ ਫੋਨ ਤੇ।
ਚਲੋ ਠੀਕ ਆ ਫਿਰ, ਜੇ ਘਿਓ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਤੇ ਟੇਢੀ ਉਂਗਲ ਨਾਲ ਸਹੀ।